ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਨਛੱਤਰਪਾਲ ਹੈ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਜੀ?
ਇੱਥੇ ਪਿਪਲਾਣਾ, ਵਾਰਡ ਨੰਬਰ 21 ਜੀ।
ਤੇ ਸਰ, 1 ਜੂਨ ਨੂੰ ਅੱਜ ਵੋਟਾਂ ਦਾ ਦਿਨ ਵੀ ਹੈ ਤੇ ਇੱਕ ਤੁਹਾਡੀ ਲੱਤ ਵੀ ਕੱਟੀ ਹੋਈ ਹੈ, ਤੇ ਸਰ ਫਿਰ ਵੀ ਤੁਸੀਂ ਵੋਟ ਪਾਉਣਾ ਹੈ, ਇੱਕ ਸਿਖਰ ਦੁਪਹਿਰ ਹੈ, ਤੇ ਕਿਵੇਂ ਸਰ, ਕੀ ਅਪੀਲ ਕਰਨਗੇ ਸਰ?
ਦੇਖੋ, ਅਪੀਲ ਤਾਂ ਕੀ ਕਰਨੀ ਹੈ, ਇਹ ਜਿਹੜੀ ਵੋਟ ਹੈ ਨਾ ਜੀ, ਇਹ ਆਪਣੇ ਦੇਸ਼ ਦਾ ਰਾਜਾ ਚੁਣਨਾ ਹੁੰਦਾ ਜੀ। ਉਹਦੇ ਸੰਬੰਧ ਦੇ ਵਿੱਚ ਆਪਾਂ ਆਪਣੇ ਦੇਸ਼ ਦਾ ਵਧੀਆ ਰਾਜਾ ਚੁਣੀਏ, ਇਸ ਸੰਬੰਧ ਕਰਕੇ ਵੋਟ ਪਾਉਣ ਆਏ ਜੀ।
ਤੇ ਗਰਮੀ ਦੇ ਵਿੱਚ ਘਰ ਵੀ ਬੈਠ ਸਕਦੇ ਜੀ ਤੁਸੀਂ, ਵੈਸੇ ਵੀ ਬਾਕੀ ਦੁਨੀਆ ਵੋਟ ਪਾ ਹੀ ਰਹੀ ਹੈ।
ਅਧਿਕਾਰ ਮਿਲਿਆ ਤਾਂ ਵੋਟ ਪਾਉਣੀ ਹੀ ਹੈ ਜੀ। ਜਿੰਨਾ ਚਿਰ ਸਾਹ ਆ, ਉਨਾ ਚਿਰ ਤਾਂ ਆਪਾਂ ਨਹੀਂ ਹਿੰਮਤ ਹਾਰਦੇ।
ਕਿੱਦਾਂ ਦੀ ਸਰਕਾਰ ਚਾਹੁੰਦੇ ਹੋ ਤੁਸੀਂ?
ਵਧੀਆ ਹੋਵੇ, ਹਰ ਸਮਾਜ ਨੂੰ ਦੇਖਣ ਵਾਲੀ ਹੋਵੇ।
ਤੇ ਅੱਜ ਤੁਸੀਂ ਆਪਣੇ ਇਸ ਸਟੈਂਡ ਦੇ ਨਾਲ ਤੁਸੀਂ ਆ ਰਹੇ ਹੋ ਵੋਟ ਪਾਉਣ ਵਾਸਤੇ, ਤੇ ਕਿੱਦਾਂ ਦੀ ਫੀਲਿੰਗ ਹੈਗੀ ਮਨ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਜਿਹੜੇ ਲੋਕ ਘਰ ਬੈਠੇ ਆ, ਨਹੀਂ ਆ ਰਹੇ ਵੋਟ ਪਾਉਣ, ਕੀ ਮੈਸੇਜ ਉਹਨਾਂ ਨੂੰ?
ਦੇਖੋ, ਉਹਨਾਂ ਦੀ ਮਨਸ਼ਾ ਆਪਣੀ ਹੈ ਜੀ, ਉਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਕੁਝ ਵੀ। ਆਪਣੇ ਜੋ ਮਨ ਨੇ, ਜ਼ਮੀਰ ਨੇ ਆਵਾਜ਼ ਦਿੱਤੀ ਹੈ, ਆਪਾਂ ਘਰੋਂ ਚੱਲ ਕੇ ਆਏ ਆ ਜੀ ਵੋਟ ਪਾਉਣ। ਆ ਬੱਚੇ ਆ ਸਾਡੇ, ਲੈ ਕੇ ਆਏ ਨਾਲ।